ਆਚਾਰਿਆ ਜੀ, ਇੱਕ ਸਵਾਲ ਸੀ। ਤੁਸੀਂ ਕਿਹਾ ਕਿ ਜੇ ਕਿਸੇ ਨੂੰ ਅਗਿਆਨ ਤੋਂ ਮੁਕਤੀ ਮਿਲ ਗਈ ਹੋਵੇ ਤਾਂ ਫਿਰ ਤੁਸੀਂ ਆਪਣੇ ਫੈਸਲੇ ਕਿਵੇਂ ਲੈਂਦੇ ਹੋ ਕਿ ਕਿਹੜਾ ਗਲਤ ਹੈ ਤੇ ਕਿਹੜਾ ਸਹੀ?
ਨਹੀਂ, ਅਗਿਆਨ ਤੋਂ ਪੂਰੀ ਮੁਕਤੀ ਕਿਸੇ ਨੂੰ ਨਹੀਂ ਮਿਲਦੀ। ਉਹ ਕਿਸੇ ਨੂੰ ਵੀ ਨਹੀਂ ਮਿਲਦੀ।
ਹਾਂ, ਪਰ ਤੁਸੀਂ ਤਾਂ ਅਜਿਹਾ ਕਿਹਾ ਕਿ ਅਸੀਂ ਤਾਂ ਸਾਰੇ ਗਲਤ ਫੈਸਲੇ ਹੀ ਲੈਂਦੇ ਹਾਂ, ਤਾਂ ਫਿਰ ਤੁਸੀਂ ਆਪਣੇ ਫੈਸਲੇ ਕਿਵੇਂ ਲੈਂਦੇ ਹੋ?
ਮੈਨੂੰ ਸਮਝ ਨਹੀਂ ਆਉਂਦੀ, ਜੇਕਰ ਜੋ ਫੈਸਲਾ ਲੈਣ ਵਾਲਾ ਹੈ ਨਾ, ਮੈਂ ਉਸ ਤੇ ਜ਼ਿਆਦਾ ਭਰੋਸਾ ਨਹੀਂ ਕਰਦਾ, ਤਾਂ ਜੋ ਫੈਸਲਾ ਲੈ ਰਿਹਾ ਹੈ, ਮੈਨੂੰ ਇਹੀ ਨਹੀਂ ਪਤਾ ਲੱਗਦਾ ਕਿ ਉਹ ਕੌਣ ਹੈ। ਜਿਸ ਨੂੰ ਫੈਸਲਾ ਲੈਣਾ ਚਾਹੀਦਾ ਹੈ, ਉਹ ਸਾਡੇ ਤੋਂ ਕਾਫੀ ਉੱਚੀ ਚੀਜ਼ ਹੁੰਦੀ ਹੈ। ਸਾਨੂੰ ਜੇਕਰ ਉਸ ਬਾਰੇ ਪਤਾ ਨਾ ਹੋਵੇ ਤਾਂ ਵਧੀਆ ਹੁੰਦਾ ਹੈ, ਨਹੀਂ ਤਾਂ ਅਸੀਂ ਉਸ ਦੇ ਕੰਮ ਵਿੱਚ ਦਖਲਅੰਦਾਜ਼ੀ ਕਰ ਦਿੰਦੇ ਹਾਂ।
ਮੇਰੇ ਮਨ ਵਿੱਚ ਹਮੇਸ਼ਾ ਇਹੀ ਟਕਰਾਅ ਰਹਿੰਦਾ ਹੈ ਕਿ
ਪਰ ਤੁਸੀਂ ਮੇਰੀ ਗੱਲ ਨੂੰ ਮਿਸਾਲ ਨਾ ਬਣਾਇਓ।
ਨਹੀਂ, ਨਹੀਂ।
ਬਸ ਇੱਥੇ ਛੱਡ ਦਿਓ, ਮੇਰੀ ਗੱਲ ਮੇਰੇ ਤੇ ਛੱਡ ਦਿਓ। ਠੀਕ ਹੈ?
ਧੰਨਵਾਦ।